ਆਹ ਟੈਂਟਾ ਕਰਾ ਪਸ ਜੀ ਉਹ ਤੁਹਾਨੂੰ ਜੀ ਜਦੋਂ ਜਦੋਂ ਤੁਸੀਂ ਫਿਰ ਕੋਰਪਲਾਜ਼ ਨੂੰ ਬੰਦ ਕਰਤਾ ਔਰ ਇੱਕੀ ਕਾਰਨ ਜਿਹੜਾ ਪਿਛਲੇ ਸਮੇਂ ਦੌਰਾਨ ਵੀ ਤੁਸੀਂ ਬੰਦ ਕੀਤਾ ਸੀ ਲੇਕਿਨ ਕੁਝ ਗੱਲਬਾਤ ਕਰਕੇ ਉਸ ਨੂੰ ਫਿਰ ਖੋਲ੍ਹ ਦਿੱਤਾ ਲੇਕਿਨ ਅੱਜ ਫਿਰ ਕੋਲ ਸਾਸਰੀ ਕਾਲ ਜੀ ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ ਹਾਂ ਸਤਰਾਮ ਸਿੰਘ ਆ 86 ਲੋਕਾਂ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਪੋਰਟ ਕੀਤੇ ਜਾਣ ਦੇ باوجود ਵੀ ਕਿਸਾਨ ਕਿਸਾਨਾਂ ਵੱਲੋਂ ਵੜਿੰਗ ਟੋਲ ਪਲਾઝા ਬੰਦ ਕੀਤਾ ਗਿਆ ਠੋਕੇ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਪਿੱਛੋਂ ਹੀ ਹੋਵੇਗਾ ਟੋਲ ਪਲਾઝા ਚਾਲੂ ਪਿੰਡ ਵੜਿੰਗ ਦੇ ਲੋਕਾਂ ਵੱਲੋਂ ਮਾਰੀ ਜੂ ਤਰਨਾ ਜਿਹੜਾ ਸ਼੍ਰੀ ਮੋਖਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੜਿੰਗ ਵਿਖੇ ਟੋਲ ਪਲਾਜੇ ਨੂੰ ਭਾਵੇਂ ਹਰ ਸਮੇਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਪਰ ਅੱਜ ਸਿਆਸੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਸਪੋਰਟ ਹੋਣ ਦੇ ਬਾਵਜੂਦ ਵੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ ਵੱਲੋਂ ਠੋਕੇ ਬੰਦ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦੇਂਦਿਆਂ ਵੱਖ-ਵੱਖ ਬੁਲਾ ਰਿਆ ਨਹੀਂ ਦੱਸਿਆ ਕਿ ਇਸ ਗੈਰ ਕਾਨੂੰਨੀ ਅਤੇ ਬਿਨਾਂ ਸਬੰਧਤ ਸਹੂਲਤਾਂ ਲੋਕਾਂ ਨੂੰ ਦਿੱਤੇ ਨਹੀਂ ਟੋਲ ਪਲਾਜਾ ਕੰਪਨੀ ਵੱਲੋਂ ਸਿਆਸੀ ਸਹਿ ਅਤੇ ਜਲਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਚਲਾਇਆ ਜਾ ਰਿਹਾ ਸੀ ਇਸ ਵਾਸਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਬੰਦ ਕੀਤਾ ਜਾ ਚੁੱਕਾ ਹੈ ਅਤੇ ਜਿੰਨਾ ਚਿਰ ਇਸ ਟੋਲ ਪਲਾਜੇ ਵੱਲੋਂ ਸਬੰਧਤ ਸਹੂਲਤਾਂ ਨਹੀਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਉਹਨਾਂ ਚਿਰ ਇਸ ਕਲੇਸ਼ੀ ਟੋਲ ਪਲਾਜੇ ਨੂੰ ਚੱਲਣ ਨਹੀਂ ਦਿੱਤਾ ਜਾਵੇਗਾ ਪੱਤਰਕਾਰਾਂ ਦੇ ਸਵਾਲ ਦੇ ਜਵਾਬ ਵਿੱਚ ਉਹਨਾਂ ਦੱਸਿਆ ਕਿ ਬੀਤੇ ਦਿਨੀ ਇਸ ਕਲੇਸੀ ਟੋਲ ਪਲਾਜੇ ਨੂੰ ਚਾਲੂ ਰੱਖਣ ਲਈ ਪਿੰਡ ਵੜਿੰਗ ਦੇ ਕਿਸਾਨਾਂ ਵੱਲੋਂ ਟੋਲ ਕੰਪਨੀ ਦਾ ਸਮਰਥਨ ਕੀਤਾ ਗਿਆ ਸੀ ਪਰ ਹੁਣ ਸੱਚ ਹੁਣ ਉਹਨਾਂ ਨੂੰ ਸੱਚ ਦੀ ਸਮਝ ਆਉਣ ਤੇ ਕਿਸਾਨਾਂ ਦਾ ਵਿਰੋਧ ਨਹੀਂ ਕੀਤਾ ਜਾ ਰਿਹਾ ਅਤੇ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ ਮੰਡੀ ਬਰੀ ਵਾਲਾ ਤੋਂ ਪੱਤਰਕਾਰ ਸਤਰਾਮ ਸਿੰਘ ਦੀ ਵਿਸ਼ੇਸ਼ ਰਿਪੋਰਟ ਧੰਨਵਾਦ ਸਤਿ ਸ਼੍ਰੀ ਅਕਾਲ ਜਿੰਦਾਬਾਹ ਦਾ ਸਾਥ ਜੀ ਹੈ ਪਰ ਪੁਲਿਸ ਵਾਲੇ ਕਿਵੇਂ ਚਾਹੁੰਗੇ ਜਿਦਾ ਅੱਜ ਤੁਸੀਂ ਫੇਰ ਚੋਰਪੋਰ ਪਲਾਜ਼ਾ ਨੂੰ ਬੰਦ ਕਰਤਾ ਔਰ ਕੀ ਕਾਰਨ ਹੈ ਹੈ ਪਿਛਲੇ ਸਮੇਂ ਦੌਰਾਨ ਵੀ ਤੁਸੀਂ ਬੰਦ ਕੀਤਾ ਸੀ ਲੇਕਿਨ ਕੁਝ ਗੱਲਬਾਤ ਕਰਕੇ ਉਸ ਨੂੰ ਫੇਰ ਖੋਲ ਦਿੱਤਾ ਸੀ ਲੇਕਿਨ ਅੱਜ ਫੇਰ ਪੂਰਨ ਬੰਦ ਕੀਤਾ ਇਹ ਵੀ ਜਿਹੜਾ ਅਸੀਂ 25 ਤਰੀਕ ਦਾ ਸਾਡਾ ਪ੍ਰੋਗਰਾਮ ਸੀ ਇੱਕ ਦਿੱਲੀ ਕਸਾਨ ਮਹਾਪੰਚਾਇਤ ਉਧਾ ਕਰਕੇ ਅਸੀਂ ਜਿਹੜਾ 27 ਤਰੀਕ ਦਾ ਟਾਈਮ ਦਿੱਤਾ ਸੀ ਜਿੱਦਦੇ ਅਸੀਂ ਪਹਿਲਾਂ ਬੰਦ ਕੀਤਾ ਸੀ ਉਹ ਡੇਢ ਦੋ ਦਿਨ ਬੰਦ ਰਿਹਾ ਤਾਂ ਮੂਰਖ ਸਰਕਾਰ ਨੇ ਸਰਕਾਰਾਂ ਦੀਆਂ ਮਿਲੀਆਂ ਭੁਗਤਾਨਾਂ ਨਾਲ ਤੁਹਾਨੂੰ ਪਤਾ ਹੈ ਲੀਡਰ ਮਿਲੇ ਹੈ ਨਹੀਂ ਤਾਂ ਇਹ ਨਕਲੀ ਹੈ ਫੇਕ ਹੈ ਬਿਲਕੁਲ ਇੱਥੇ ਲੱਗ ਨਹੀਂ ਸਕਦਾ ਜੇ ਜੇ ਲੱਗ ਸਕਦਾ ਹੈ ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਫਾਸਟ ਟੈਗ ਤੇ ਟੋਲ ਚੱਲਦੇ ਆ ਤਾਂ ਇਹ ਕਿਉਂ ਨੋ ਫਾਸਟ ਟੈਗ ਲਿਖਿਆ ਇਹਨਾਂ ਨੇ ਓਨਲੀ ਕੈਸ਼ ਲਿਖਿਆ ਹੈ ਇੱਥੇ ਕਿਉਂ ਨਹੀਂ ਵਸਟਾ ਚੱਲਦਾ ਇਹ ਲੱਗ ਨਹੀਂ ਸਕਦਾ ਸੀ ਇਸ ਕਰਕੇ ਜਿਹੜਾ ਇਹ ਅਸੀਂ 27 ਦਾ ਅਲਟੀਮੇਟਮ ਦਿੱਤਾ ਸੀ ਕਿ ਪੁਲਿਸ ਦਾ ਕੰਮ ਸ਼ੁਰੂ ਕਰਕੇ ਟੋਲ ਪਰਚੀ ਕਟਰੀ ਬੰਦ ਕਰ ਦਿਓ ਉਹਨਾਂ ਨੇ ਟੋਲ ਪਰਚੀ ਬੰਦ ਨਹੀਂ ਕੀਤੀ ਪੁਲਿਸ ਦਾ ਕੰਮ ਕੋਈ ਸ਼ੁਰੂ ਨਹੀਂ ਕੀਤਾ ਤਾਂ ਇਸ ਕਰਕੇ ਸਾਨੂੰ ਜਿਹੜਾ ਦੁਬਾਰਾ ਇਹ ਟੋਲ ਪਲਾਜਾ ਬੰਦ ਕਰਨਾ ਪਿਆ ਮੇਰੇ ਵੀਰੋ ਅਸੀਂ ਇਸ ਤੋਂ ਜਿਹੜੇ ਦੋ ਸਾਡੇ ਮੁਕਸਰ ਜ਼ਿਲ੍ਹੇ ਦੇ ਮੰਤਰੀ ਐ ਇੱਥੋਂ ਦੇ ਨੇੜ ਦੇ ਬਦਾ ਹੈ ਕਿ ਨਹੀਂ ਕਾਕਾ ਬਰਾੜ ਜੀ ਬਿਲਕੁਲ ਮੁਖਸਰ ਦੇ ਨੇ ਤਾਂ ਉਹਨਾਂ ਨੂੰ ਪੁੱਛਣਾ ਚਾਹਾਂਗੇ ਵੀ ਆ ਤੁਹਾਨੂੰ ਹੁਣ ਕੁਝ ਦਿਖ ਨਹੀਂ ਰਿਹਾ ਵੀ ਇਹ ਅੰਨੀ ਲੁੱਟ ਹੋ ਰਹੀ ਹੈ ਲੋਕਾਂ ਦੇ ਕਿਵੇਂ ਤੁਹਾਡੇ ਨੱਕ ਦੇ ਥੱਲੇ ਐਕਸੀਡੈਂਟ ਹੋ ਕੇ ਇੱਥੇ ਮਰ ਰਹੇ ਆ ਤੇ ਤੁਸੀਂ ਕੁਝ ਪੁੱਛਦੇ ਹੀ ਨਹੀਂ ਯਾਰ ਕਿਸੇ ਨੂੰ ਕੁਝ ਇਹ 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 ਇੰਨੇ ਤੇ ਕੋਈ ਮੰਤਰੀ ਜੀ ਜਵਾਬ ਦੇਣਗੇ ਸਾਡੇ ਵੀ ਇਹ ਉਹਨਾਂ ਦੇ ਕੰਸਟੀਟੂਐਂਟਸੀਆਂ ਦੇ ਵਿੱਚ ਉਹਨਾਂ ਦੇ ਇਲਾਕੇ ਦੇ ਵਿੱਚ ਇਹ ਟੋਲ ਕਿਉਂ ਚੱਲ ਰਹੇ ਆ ਇਹਨਾਂ ਕਿਸ ਦੀ ਮਲਿਕ ਹੁਕ ਨਾਲ ਚੱਲ ਰਹੇ ਆ ਇਹਦਾ ਕਿਹੜੀ ਕੰਪਨੀ ਦਾ ਇਹ ਇਹਦਾ ਕੋਈ ਕਿਸੇ ਕੰਪਨੀ ਦੇ ਨਾਂ ਹੇਠ ਚੱਲਦਾ ਤਾਂ ਉਹ ਕਿਉਂ ਨਹੀਂ ਦੱਸਿਆ ਜਾਂਦਾ ਇੱਥੇ ਕਿਉਂ ਨਹੀਂ ਵਾਸਟੈਕ ਚੱਲਦੇ ਤਾਂ ਤਾਂ ਵੀਰ ਜੀ ਅਸੀਂ ਇਹ ਇਹ ਬੰਦ ਕੀਤਾ ਇਸ ਕਰਕੇ ਸਾਨੂੰ ਇਹ ਬੰਦ ਕਰਨਾ ਪਿਆ ਸਰਕਾਰਾਂ ਦੀ ਤੇ ਅਫਸਰਾਂ ਦੀ ਤੇ ਟੋਲ ਪਲਾਜੇ ਵਾਲਿਆਂ ਦੀ ਮਲਿਕ ਹੁਕ ਨਾਲ ਸੋ ਇਸ ਕਰਕੇ ਸਰ ਕਿ ਜਿਹੜਾ ਇਸ ਧਰਨੇ ਦੀ ਰੂਪਰੇਖਾ ਲਈ ਪਿਛਲੇ ਦਿਨੀ ਪ੍ਰੋਗਰਾਮ ਰੱਖਿਆ ਗਿਆ ਸੀ ਉੱਥੇ ਪਿੰਡ ਵਾਸੀਆਂ ਦੇ ਇਹਦੇ ਵਿੱਚ ਵਿਵਾਦ-ਵਿਵਾਦ ਹੋਇਆ ਸੀ ਉਹਦੇ ਸਬੰਧ ਚ ਕੋਈ ਹੁਣ ਗੱਲ ਚੱਲਦੀ ਕਿ ਉਹ ਤਾਂ ਬਾਈ ਜੀ ਜਿਹੜੀਆਂ ਸੋਸ਼ਲ ਮੀਡੀਆ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਾਂਗੇ ਇਸ ਸਾਡੇ ਪੱਤਰਕਾਰ ਭਾਈਚਾਰੇ ਦਾ ਜਿਹੜੀਆਂ ਤੁਸੀਂ ਮਤਲਬ ਆਪਦੀਆਂ ਕਲਿੱਪਸ ਚਲਾਈਆਂ ਉਹਨਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਸੀ ਆਮ ਲੋਕਾਂ ਨੇ ਜਵਾਬ ਦਿੱਤਾ ਸੀ ਨਾ ਕਿ ਅਸੀਂ ਉਹ ਤੇ ਕੁਝ ਬੋਲੇ ਆਮ ਲੋਕਾਂ ਨੇ ਉਹਨਾਂ ਨੂੰ ਦੱਸਿਆ ਸੀ ਉਹਨਾਂ ਨੂੰ ਫਿਟੇ ਲਾਣਤ ਪਾਈ ਵੀ ਯਾਰ ਤੁਸੀਂ ਕੀ ਪੰਜਾਬ ਦੇ ਲੋਕਾਂ ਨਾਲ ਨਾ ਖੜਕੇ ਤੁਸੀਂ ਕੰਪਨੀਆਂ ਨਾਲ ਉਹਨਾਂ ਲੋਕਾਂ ਨਾਲ ਖੜਿਓ ਜਿਹੜੇ ਸਾਨੂੰ ਲੁੱਟਣ ਆਏ ਐ ਏ ਬਾਈ ਜੀ ਚੰਗੀ ਕਰਾਉਣਾ ਪਿੰਡ ਵਾਲਿਆਂ ਨੂੰ ਦੱਸਤਾ ਸੀ ਜਿਹੜੇ ਲੋਕ ਉਹਦੇ ਵਿਰੋਧ ਕਰਦੇ ਸੀ ਇਸ ਕਰਕੇ ਅੱਜ ਤੁਹਾਨੂੰ ਪਤਾ ਵੀ ਅੱਜ ਕੋਈ ਕਿਸੇ ਕਿਸਮ ਦਾ ਜਥੇਬੰਦਕ ਢਾਂਚੇ ਦਾ ਕੋਈ ਵਿਰੋਧ ਨਹੀਂ ਹੋਇਆ ਤੇ ਲੋਕ ਇਸ ਇਸ ਚੀਜ਼ ਦੇ ਹੱਕ 'ਚ ਲੋਕ ਚਾਹੁੰਦੇ ਆ ਵੀ ਇਹ ਟੋਲ ਪਲਾਜ਼ਾ ਨਕਲੀ ਅਤੇ ਬੰਦ ਹੋਵੇ ਇਹ ਆ ਗੱਲ ਪਿੰਡ ਵਾਲਿਆਂ ਨੇ ਵਿਰੋਧ ਬਹੁਤ ਕੀਤਾ ਸੀ ਕਿ ਇਹ ਵੀ ਟੋਲ ਪਲਾਜ਼ਾ ਬੰਦ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਲੋਕ ਉਹਨਾਂ ਦਾ ਰੋਜ਼ਗਾਰ ਖੁੱਸਦਾ ਹੈ ਔਰ ਪ੍ਰਸ਼ਾਸਨ ਦੇ ਨਾਲ ਵੀ ਤੁਹਾਡੀ ਮੀਟਿੰਗ ਕਰਾਈ ਗਈ ਸੀ 27 ਤਰੀਕ ਦਾ ਅੱਜ ਦਾ assurance ਦਿੱਤਾ ਹੈ ਕਿ ਇਹਨਾਂ ਉਹਦੇ ਵਿੱਚ ਸ਼ਰਤਾਂ ਨਹੀਂ ਪੂਰੀਆਂ ਹੋਈਆਂ ਬਿਲਕੁਲ ਭਾਈ ਜੀ ਕੋਈ ਸ਼ਰਤਾਂ ਨਹੀਂ ਪੂਰੀਆਂ ਹੋਈਆਂ ਕਿਸੇ ਕਿਸਮ ਦੀਆਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਨਾ ਤਾਂ ਕੋਈ ਟੋਲ ਪਰਚੀ ਬੰਦ ਹੋਈ ਨਾ ਕੋਈ ਪੁਲ ਦਾ ਕੰਮ ਚੱਲਿਆ ਅੱਜ ਤੱਕ ਕੋਈ ਐਂਬੂਲੈਂਸ ਨਹੀਂ ਇੱਥੇ ਦਿਸਦੀ ਖੜੀ ਕੋਈ ਹੈਡਰਾ ਨਹੀਂ ਦਿਸਦਾ ਜਿਹਦੇ ਨਾਲ ਜੇ ਤੁਰੰਤ ਕੋਈ ਆਫਤ ਆਵੇ ਤਾਂ ਸੜਕ ਜਾਮ ਹੋਵੇ ਤਾਂ ਕਦੋਂ ਨਾਲ ਖਲਾਉਣਗੇ ਸੋ ਮੇਰੇ ਵੀਰੋ ਜਿਹੜੀ ਰਹੀ ਗੱਲ ਉਸ ਰੋਜ਼ਗਾਰ ਵਾਲੇ ਵੀਰਾਂ ਦੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਉਹਨਾਂ ਦੀ ਵੀ ਲੁੱਟ ਹੋ ਰਹੀ ਹੈ ਅਸੀਂ ਉਹਨਾਂ ਦੇ ਹੱਕ 'ਚ ਖੜੇ ਆਂ ਨਾਲ ਖੜੇ ਆਂ ਕਿਉਂਕਿ ਜਿਹੜੇ ਰੈਜਿਸਟਰ ਟੋਲ ਕੰਪਨੀਆਂ ਹੁੰਦੀਆਂ ਜੇ ਟੋਲ ਪਲਾਜ਼ਾ ਬੰਦ ਹੋ ਜੇ ਤਾਂ ਅੱਧੀ ਤਨਖਾਹ ਉਹਨਾਂ ਮੁਲਾਜ਼ਮਾਂ ਨੂੰ ਉਹ ਦਿੰਦੇ ਆ ਪਰ ਇਹਨਾਂ ਨੂੰ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਔਰ ਟੋਲ ਪਲਾਜ਼ਾ ਬੰਦ ਹੋਏ ਤਾਂ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਦੂਸਰੀ ਗੱਲ ਇਹ ਹੈ ਵੀ 18000 ਰੁਪਿਆ ਡੀਸੀ ਰੇਟ ਨਾਲ ਬਣਦਾ ਤਾਂ ਇਹਨਾਂ ਨੂੰ 8 ਤੋਂ ਜਾਂ 9000 ਜਾਂ 10000 ਦਿੱਤਾ ਜਾਂਦਾ ਹੈ ਇਹਨਾਂ ਦੀ ਲੁੱਟ ਹੈ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਅਸੀਂ ਚਾਹੁੰਦੇ ਹਾਂ ਵੀ ਜੇ ਅਗਰ ਇਹ ਟੋਲ ਪਲਾਜ਼ਾ ਲੀਗਲ ਹੈ ਤਾਂ ਉਹਨਾਂ ਨੂੰ ਜਿਵੇਂ ਦੂਸਰੇ ਟੋਲ ਪਲਾਜ਼ੇ ਬੰਦ ਰਹਿਣ ਤੋਂ ਅੱਧੀ ਤਨਖਾਹ ਉਹਨਾਂ ਦੇ ਮੁਲਾਜ਼ਮਾਂ ਨੂੰ ਮਿਲਦੀ ਹੈ ਤਾਂ ਇਹਨਾਂ ਮੁੰਡਿਆਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਹਸਲ ਕਰਕੇ ਧਰਨਾ ਚੁੱਕਿਆ ਜਾਊਗਾ ਹਾਂਜੀ ਬਹੁਤ ਸੋਹਣਾ ਸਵੇਰ ਮੇਨ ਸਾਡਾ ਜਿਹੜਾ ਹੈਗਾ ਉਹ ਨੂੰ ਬਣਾਉਣਾ ਇੱਕ ਉਸ ਤੋਂ ਵੀ ਮੇਨ ਇਹ ਹੈ ਵੀ ਇਹਨਾਂ ਮੁੰਡਿਆਂ ਦੀਆਂ ਤਨਖਾਹਾਂ ਦੇ ਵਿੱਚ ਡੀਸੀ ਰੇਟ ਵਾਧਾ ਕਰਕੇ ਔਰ ਇਹਨਾਂ ਨੂੰ ਜੇ ਜਿੰਨੇ ਦਿਨ ਬੰਦ ਰਹਿੰਦਾ ਉਹਨੇ ਚਿਰ ਦੀ ਤਨਖਾਹ ਦਿੱਤੀ ਜਾਵੇ ਔਰ ਹੈਦਰਾ ਐਂਬੂਲੈਂਸ ਇਹ ਜਿਹੜੀਆਂ ਸਹੂਲਤਾਂ ਪੂਰੀਆਂ ਕਰਦਾ ਇੱਕ ਆ ਤੁਸੀਂ ਸੜਕ ਦੇ ਵਿੱਚ ਸਾਰੇ ਵੀਰ ਲੰਘਦੇ ਹੋ ਸੋ ਨੂੰ ਪਤਾ ਵੀ ਥਾਂ ਥਾਂ ਪਾਣੀ ਖੜਦਾ ਤੋਏ ਹੈ ਕਿੰਨੇ ਕਿੰਨੇ ਖੱਡੇ ਐ ਇਹ ਸੜਕ ਨੂੰ ਠੀਕ ਕੀਤਾ ਜਾਵੇ ਤਾਂ ਇਹ ਜਿਹੜਾ ਧਰਨਾ ਚੱਕਿਆ ਸਾਡੀ ਕੀਤਾ ਚਾਹ ਵੀ ਇਹ ਟੋਲਾ ਢੀਲੇ ਖਾ ਗਿਆ ਇਹ ਕਿੰਦਾ ਬਤਾ ਵੀ ਟੋਲੇ ਨੇ ਦਵਾਈਆਂ ਮਾਰ ਦਿੱਤੀਆਂ ਬਹੁਤ ਅਕਸਰ ਭਾਈ ਜੀ ਕੀ ਨਾਇਤ ਕੀ ਕਹਣਾ ਚਾਹੁੰਗੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਿਹਾ ਸਰ ਜੀ ਹਾਲਾ ਨਾ ਭਜੀ ਸਿਰਫ ਪੁਲਜੀ ਵਾਲਾ ਜ਼ਿਲ੍ਹਾ ਪ੍ਰਧਾਨ ਪੀਕੇ ਜੀ ਚੱਕੇ ਬੰਦਾ ਤੇ ਮੀਟੇ ਸਾਹ ਜੀ ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਆਇਆ ਕਿ ਨਕਲੀ ਟੋਲ ਪਲਾਜ਼ਾ ਬੰਦ ਕਰਨਾਰੇ ਸਾਡਾ ਲੱਗਦਾ ਰੇਡ ਕਰ ਦੋ ਸਾਲਾਂ ਤੋਂ ਚੱਲ ਰਿਹਾ ਹੈ ਇਸ ਤਰ੍ਹਾਂ ਪ੍ਰਸ਼ਾਸਨ ਨਾਲ ਬੈਠ ਕੇ ਟੋਲ ਅਧਿਕਾਰੀਆਂ ਦੇ ਸਾਡੇ ਵਿਸ਼ਵਾਸ ਦਿਵਾ ਦਿੰਦਾ ਵੀ ਅਸੀਂ ਸਾਡੇ 6 ਮਹੀਨਿਆਂ ਦੇ ਵਿੱਚ ਵਿੱਚ ਉਹ ਤਿਆਰ ਕਰਕੇ ਚਲਾ ਦੇਾਂਗੇ ਤੇ ਜਿਹੜੀਆਂ ਹੋਰ ਵੀ ਸਾਡੀਆਂ ਸ਼ਰਤਾਂ ਆ ਜਿਸ ਤਰ੍ਹਾਂ ਮੁਲਾਜ਼ਮਾਂ ਦਾ EPF ਫੰਡ ਜਿਹੜਾ ਕਹਿੰਦੇ ਨਾ ਮੁਲਾਜ਼ਮ 52 ਕਹਿੰਦਾ ਕੋਈ ਕਹਿੰਦਾ ਕਿ 21 ਜਣਿਆਂ ਦਾ ਇਹਨਾਂ ਨੇ ਰਜਗਾਰ ਬੰਦ ਕਰਤਾ ਸਾਨੂੰ ਇਹ ਕੰਪਨੀ ਸਬੂਤ ਦੇਵੇ ਕਿ ਉਹਨਾਂ ਨੂੰ EPF ਫੰਡ ਦੇ ਰਾਈ ਤਰਖਾ ਦਿੱਤੀ ਜਾਂਦੀ ਹੈ DC ਰੇਟ ਤੇ ਤਰਖਾ ਦਿੱਤੀ ਜਾਂਦੀ ਹੈ ਕਿ ਇੱਕ ਸਾਨੂੰ ਸਰਕਾਰ DC ਸਾਹਿਬ ਜਾਂ ਕੋਈ ਵੀ ਇੱਥੋਂ ਦੇ ਵਿਧਾਇਕਾ ਕਾਕਾ ਸਿੰਘ ਬਰਾੜ ਜੀ ਉਹ ਆਪ ਇੱਥੇ ਆ ਕੇ ਬੋਲ ਕੇ ਇਹ ਬੋਲ ਦੱਸ ਜਾਣ ਕਿ ਇਹ ਟੋਲ ਪੁਲਾਜਾ ਜਾਇਜ਼ ਹੈ ਤਾਂ ਫਿਰ ਅਸੀਂ ਇਸ ਪਾਸੇ ਤੱਕ ਇਹ ਸੋਚ ਸਕਦੇ ਟੋਲ ਪੁਲਾਜਾ ਚੱਲਣ ਦੇਣਾ ਹੈ ਨਹੀਂ ਚੱਲਣ ਦਾ ਨਹੀਂ ਤਾਂ ਇਹ ਨਗਰੀ ਟੋਲ ਪੁਲਾਜਾ ਟੋਲ ਪਲਾ ਦੇ ਹਰ ਸਟੈਂਡ ਦੇ ਇਸ ਵਿੱਚ ਮਤਦਾਨਾ ਰੋਕਿਆ ਗਿਆ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ ਕੀ ਸੀ ਟੋਨਿਕਲਾ ਸੀ ਔਰ ਪਿੰਡ ਵਾਲਿਆਂ ਨੇ ਵੀ ਵਿਰੋਧ ਕੀਤਾ ਸੀ ਇਸ ਟੋਲ ਪਲਾ ਦੇ ਉਹ ਬੰਦ ਨੂੰ ਲੈ ਕੇ ਵੀ ਉਹ ਟੋਲ ਪਲਾ ਦੇ ਚਲਾਉਣਾ ਚਾਹੁੰਦੇ ਨੇ ਦੇਖੋ ਉਸ ਬਾਤ ਵੀ ਜਿਹੜਾ ਟੋਲ ਪਲਾ ਦੇ ਹੱਕ ਦੇ ਵਿੱਚ ਪਿੰਡ ਵਾਲਿਆਂ ਨੂੰ ਇਕੱਠੇ ਕੀਤਾ ਗਿਆ ਸੀ ਉਸ ਤੇ ਬਹੁਤ ਵੱਡਾ ਲੋਕਾਂ ਨੂੰ ਭੜਕਾਉਣ ਦੇ ਤਹਿਤ ਪਰਚਾ ਦਰਜ ਹੋ ਸਕਦਾ ਹੈ ਪਰ ਪ੍ਰਸ਼ਾਸਨ ਹਰ ਪਾਸਿਓ ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੈ ਕੀ ਕਾਣੇ ਆ ਇਹ ਜਾਂ ਉਸ ਤੋਂ ਕਿੰਨਾ ਕੁ ਦਬਾਅ ਪ੍ਰਸ਼ਾਸਨ ਸਰੇ ਆਮ ਪੇਸਟੋਲ ਪਲਾਜ਼ਾ ਵਾਲਿਆਂ ਦੇ ਹੱਕ 'ਚ ਖੜਾ ਜਿਨ੍ਹਾਂ ਨੇ ਇੱਥੇ ਗੁੰਡਾਗਰਦੀ ਕੀਤੀ ਜਾਂ ਜਿਨ੍ਹਾਂ ਨੇ ਪਿੰਡ ਵਾਲਿਆਂ ਨੂੰ ਭੜਕਾਇਆ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ ਜਦੋਂ ਅੱਜ ਅਸੀਂ ਪਿੰਡ ਵਾਲਿਆਂ ਨੂੰ ਸੁਚੇਤ ਆਇਆ ਹੈ ਦਾ ਮਤਲਬ ਹੀ ਨਹੀਂ ਪਿੰਡ ਵਾਲਾ ਕੋਈ ਆ ਕੇ ਇੱਥੇ ਪਹੁੰਚੇ ਉਹਨਾਂ ਨੂੰ ਪਤਾ ਲੱਗੇ ਵੀ ਟੋਲ ਪਲਾਜਾ ਨਕਲੀ ਆ ਇੱਥੇ ਵਰਕਰ ਕੰਮ ਕਰਨ ਵਾਲਿਆਂ ਦੀ ਬਲੋਕ ਹੁੰਦੀ ਆ ਰਾਖੀ ਜਾਨ ਦੀ ਬਲੋਕ ਹੁੰਦੀ ਆ ਇਸ ਤੇ ਲਈ ਇਹ ਟੋਲ ਪਲਾਜਾ ਨੂੰ ਬੰਦ ਕਰਾਉਂਦੇ ਹਾਂ ਤੇ ਪਿੰਡ ਵਾਲੇ ਸਹਿਯੋਗ ਵੀ ਦੇਣਗੇ ਜਾਂ ਮਤਲਬ ਉਹ ਹੀ ਸਾਈਡ ਤੇ ਰਹਿੰਦੇ ਪਿੰਡ ਵਾਲੇ ਸਹਿਯੋਗ ਦੇਣ ਨੂੰ ਤਿਆਰ ਆ ਸਾਡੇ ਕੋਲੇ ਉਹ ਮਿਲ ਕੇ ਵੀ ਗਏ ਉੱਥੇ ਬੱਲੇ ਪਰ ਅਸੀਂ ਨਹੀਂ ਚਾਹੁੰਦੇ ਵੀ ਟੋਲ ਪਲਾਜੇ ਦੇ ਇਸ ਰੋਲੇ ਦੇ ਵਿੱਚ ਰਿੰਗ ਪਿੰਡ ਦੋ ਫਾੜੋ ਅਸੀਂ ਇਹ ਚ ਘਟਿਆ ਰਾਜਨੀਤੀ ਨਹੀਂ ਕਰਦੇ ਜਿਹੜੀ ਢਕਾਉਂਦਾ ਜਥੇਬੰਦੀ ਕਰ ਰਹੀ ਆ ਆਮ ਲੋਕਾਂ ਨੂੰ ਧੜਕਾ ਕੇ ਤੇ ਫਟਲਾਹਤ ਕਹਿੰਦਾ ਮੈਂ ਉਸ ਜਥੇਬੰਦੀ ਨੂੰ ਜਿਹੜਾ ਦਿੱਲੀ ਦਾ ਐਡਾ ਵੱਡਾ ਅੰਦੋਲਨ ਚੱਲਦਾ ਸੀ ਉਦੋਂ ਤੋਂ ਅਮਰਦੀ ਘਰ ਵਾਲੀ ਨਾਲ ਉਹਨਾਂ ਦੇ ਬਹਿ ਕੇ ਆਗੂ ਪੈਕ ਲਾਉਂਦੇ ਰਹੇ ਇਹਨਾਂ ਨੇ ਐਡਾ ਵੱਡੇ ਅੰਦੋਲਨ ਦੀ ਪਿੱਠ 'ਤੇ ਛੁਰਾ ਮਾਰਿਆ ਚਾਚਾ ਨਕਲੀ ਪੜਾਜ ਦਾ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ ਜਾ ਰਿਹਾ ਇਸ ਦੇ ਵਾਸਤੇ ਉਹ ਲੋਕਾਂ ਨੂੰ ਦੁਖਾੜ ਕਰ ਰਹੇ ਸੀ ਅਸੀਂ ਉਸ ਨੀਤੀ ਤੋਂ ਦੂਰ ਚੱਲ ਰਹੇ ਆ ਨਹੀਂ ਤਾਂ ਇਹ ਪਿੰਡ ਵਾਲੇ ਅੱਧੋ ਜਾਂਦੇ ਸਾਡੇ ਨਾਲ ਆ ਕੇ ਬੈਠਣ ਨੂੰ ਤਿਆਰ ਆ ਅਸੀਂ ਕਹਿੰਦੇ ਆ ਪਿੰਡ ਸਾਰਾ ਸ਼ ਔਰ ਕੋ ਟੋਲ ਪਲਾਜਾ ਤੋਂ ਗੱਤ ਪਹੁੰਚੋ ਇੱਕ ਧਾਰਨਾ ਦਾ ਜਿੰਨਾ ਚਿਰ ਸਰਕਾਰ ਜਾਂ ਪ੍ਰਸ਼ਾਸਨ ਲਿਖਤੀ ਰੂਪ ਚ ਨਹੀਂ ਦਿੰਦਾ ਅਸੀਂ ਕਹਿੰਦੇ ਹਾਂ ਟਾਲ ਆ ਕੱਲ ਨੂੰ ਪੁਲ ਬਣਾ ਦੇਣ ਉਹ ਸਾਰ ਨੂੰ ਮੇਨ ਜ਼ਰੂਰੀ ਕੋਲ ਆ ਜਿਹਦੇ ਕਰਕੇ ਜੂ ਪਾਸ ਜਾ ਰਹੀ ਹੈ ਇਹਨਾਂ ਦੀ ਇੱਕ ਕੰਪਨੀ ਦੀ ਬੱਸ ਡਿੱਗੀ ਸੀ ਜਿਹਦੇ ਕਰਕੇ ਕਿੰਨੀਆਂ ਮੌਤਾਂ ਹੋਈਆਂ ਨਾ ਤਾਂ ਇਹ ਕੰਪਨੀ ਨੇ ਟੋਲ ਪਲਾਜਾ ਕੰਪਨੀ ਨੇ ਉਹਨਾਂ ਨੂੰ ਪੰਜੀ ਨਹੀਂ ਦਿੱਤੀ ਗਈ ਇਹਨਾਂ ਦਾ ਹੱਕ ਬਣਦਾ ਇਹਨਾਂ ਕੋਲੇ ਠੰਡ ਹੁੰਦਾ ਇੱਕ ਜਿਹੜਾ ਟੋਲ ਪਲਾਜਾ ਲਾਇਆ ਜਾਂਦਾ ਉਹ ਇੰਨੀ ਲੁੱਟ ਤਾਂ ਹੀ ਹੁੰਦੀ ਆ ਵਰਕਰਾਂ ਨੂੰ ਡੀਸੀ ਰੇਟ ਤੇ ਤਨਖਾਹ ਦੇਣੀ ਉਹਨਾਂ ਦਾ ਆਈਫੀਪ ਫਟ ਘਟਣਾ ਤੇ ਜਾ ਜ ਮਰਦਾ ਹੁੰਦੀ ਹੈ ਟੋਲ ਪਲਾਜੇ ਦੀ وجہ ਨਾਲ ਉਹਨਾਂ ਨੂੰ ਵੀ ਮੁਆਵਜ਼ਾ ਦੇਣਾ ਉਹ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਪੂਰੀ ਹੋਈ ਜਿੰਨਾ ਚਿਰ ਪੁਲ ਨਹੀਂ ਪੂਰਾ ਬਣ ਕੇ ਤਿਆਰ ਹੁੰਦਾ ਰੋਡ ਤੇ ਸਹੀ ਤਰ੍ਹਾਂ ਮੇਨਟੇਨ ਕਰਕੇ ਬੱਜਰੀ ਸੀਮੈਂਟ ਨਹੀਂ ਪਾਇਆ ਜਾਂਦਾ ਕਿ ਖਾਸ ਕਰਕੇ ਜਿਹੜੇ ਇੱਥੇ ਵਰਕਰ ਮੁੰਡੇ ਕੰਮ ਕਰਦੇ ਆ ਉਹਨਾਂ ਨੂੰ ਡੀਸੀ ਰੇਟ ਤੇ ਤਨਖਾਹ ਨਹੀਂ ਦਿੱਤੀ ਜਾਂਦੀ ਅਤੇ ਜਿਹੜੀ ਉਹਨਾਂ ਦੀ ਪਿਛਲੀ ਰੁੱਤ ਹੋਈ ਹੈ ਜਿੰਨੇ ਸਾਲਾਂ ਦਾ ਇਹ ਟੋਲ ਪਲਾਜਾ ਬਣਿਆ ਜੀਪੀਐਫ ਫੰਡ ਜਿਹੜਾ ਹਰੇਕ ਕਰਮਚਾਰੀ ਦਾ ਜੇ ਕੋ 2-3 ਸਾਲ ਇੱਥੇ ਕੰਮ ਕਰ ਗਿਆ 10 ਤੋਂ 12 ਲੱਖ ਉਹਨਾਂ ਦਾ ਰੰਗਦਾ ਉਹ ਨਹੀਂ ਦੇ ਦਿੰਦੇ ਅਸੇ ਟੋਲ ਪਲਾਜਾ ਨਹੀਂ ਚੱ आज असं झालं साहेब की आपलं एकोणावीस तारखेला धरणा लागला सतरा तारखेला आले होते इथं त्या दिवशी आपण बोलले आपलं बोलल्यानंतर उद्या मिटिंग आहे डकोता सोबत मिटिंग आहे पण यांनी आज येऊन धरणा लावला इथं ते पण आम्ही पुलाचं काम सुरू केलेलं आहे आपण जाऊन नैरवर्ती बघू शकता आम्ही पुलाचं काम सुरू केलेलं आहे आम्ही राणा बिल्डर्सला कॉन्ट्रॅक्ट पण दिलेला आहे ऑर्डर दिलेला आहे दिले हे सर्व बघितल्यानंतरही यांनी धरणा लावून टोल बंद केलेला आहे याची उद्या मिटिंग आहे उद्या आम्ही डी सी साहेबला बोलून जे काही होईल ते उद्या बघितलं मिटिंगा किसान युनियन डकवता सोबत नाही यांच्यासोबत आमची एकही मिटिंग झाली नाही हो सगदी बघू द्या उद्या काय होते झाल्यानंतर जर डकवंदा वाल्यांसोबत झाल्यानंतर यांच्यासोबत ती डी सी साहेब बोलतील आम्ही तर लेटर देऊन सांग उद्या बघू काय होतदा काम होलाचं काम पूर्ण सुरू झालेलं आहे तुम्ही नेहरवरती बघू शकता आम्हीनी कॉन्ट्रॅक्ट पण दिलेला आहे राणा बिल्डर्सला कॉन्ट्रॅक्ट दिलेला आहे त्यांचं फ्रीदकोटला काम चालू आहे आम्ही कॉन्ट्रॅक्ट दिलेला आहे त्यांना ऑर्डर देऊन दिलेला आहे होऊ शकते की उद्या राणा बिल्डर्स इथे येतील ਕਿੰਨੇ ਸਮੇਂ ਦਾ ਸਮਾਂ ਦਿੱਤਾ ਹੈਗਾ ਵੀ ਇੰਨੇ ਸਮੇਂ ਤੱਕ ਤਿਆਰ ਹੋ ਜਾਏਗਾ ਵਰਸ਼ਾ ਇੱਕ ਸਾਲ ਤੇ ਸਵਾ ਵਰਸ਼ ਦਾ ਆਧੁਨ ਚਾਲੂ ਕਰਨਾ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਟੈਂਡਰ ਹੋ ਚੁੱਕਿਆ ਹੈਗਾ ਵੀ ਇੱਕ ਸਾਲ ਦੇ ਵਿੱਚ ਪੁਲ ਬਣ ਜਾਏਗਾ ਤੁਸੰਗੀਆਂ ਦੇ ਨਾਮ ਇਹ ਤਾਂ ਮੈਂ त्यांना 17 ਤਾਰੀਖ ਦਾ सांगितलं होतं ਜਦੋਂ 17 ਤਾਰੀਖ ਲੈ ਤਾਂ ਆਦੇ ਹੁੰਦੇ ਤੇ ਆ ਦਿਨ ਇਸਾਂ ਮੈਂ ਇਹਨਾਂ सांगितलं होतं ਸਰ ਇਹ ਵੀ ਸੂਤਰਾ ਤੋਂ ਪਤਾ ਲੱਗਿਆ ਕਿ ਇਸ ਤੋਂ ਪਹਿਲੇ ਵਾਲੀ ਜਥੇਬੰਦੀ ਜੋ ਕੰਪਨੀ ਨਾਲ ਸਾਜਿਬਾ ਜੋ ਹੋਣ ਕਾਰਨ ਕੀਤਾ ਗਿਆ ਸੀ ਸਮਝੌਤਾ

तिथं पीडब्ल्यू डिपार्टमेंट पण राहणार टोल एजन्सीकडून आम्ही राहणार आणि डी सी साहेब राहते